ਬਿਲਕੁਲ ਇਹ ਨਹੀਂ ਹੁੰਦਾ, ਠੀਕ ਹੈ, ਹਾਂ ਜਾਂ ਨਾ ਚ ਇਹ ਉੱਥੇ ਹੋਊਗਾ। ਜੇ ਬਿਲਕੁਲ ਕਾਨੂੰਨ ਵਾਪਸ ਹੋਣਗੇ ਤਾਂ ਉੱਥੋਂ ਇਹਨਾਂ ਦੀ ਵਾਪਸੀ ਹੋਊਗੀ। ਤੇ ਇੱਕ ਤਲਵਾਰ ਲਟਕ ਰਹੀ ਹੈ ਕਿਸਾਨ ਤੇ ਵੀ, ਜਿਹੜਾ ਸਾਨੂੰ ਇਹ ਯਕੀਨ ਹੈ ਵੀ ਇਹ ਸਾਡੀਆਂ ਜ਼ਮੀਨਾਂ ਖੁੱਸ ਜਾਣਗੀਆਂ ਤੇ ਕਾਰਪੋਰੇਟ ਘਰਾਣਿਆਂ ਨੂੰ ਚਲੀਆਂ ਜਾਣਗੀਆਂ। ਜੇ ਕਾਨੂੰਨ ਰੱਦ ਹੁੰਦੇ ਆ ਤਾਂ ਫਾਇਦੇ ਤੇ ਤਾਂ ਅਸੀਂ ਪਹਿਲਾਂ ਵੀ ਹੈ ਨਹੀਂਗੇ, ਕਿਸਾਨ ਤਾਂ ਪਹਿਲਾਂ ਹੀ ਰੁਲ ਰਿਹਾ। ਜੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ, ਰੇਟ ਉਹ ਦੇ ਦੇਣ, ਭਾਅ ਦੇਣ, ਭਾਅ ਤਾਂ ਸਾਨੂੰ ਪਹਿਲਾਂ ਹੀ ਨਹੀਂ ਮਿਲ ਰਹੇ, ਖਰਚੇ ਸਾਡੇ ਵੱਧ ਹੋ ਰਹੇ ਆ, ਕਿਸਾਨ ਖੁਦਕੁਸ਼ੀਆਂ ਕਰ ਰਿਹਾ।
ਜੀ ਰੇਡੀਓ ਯੂ ਐਸ ਏ ਦੇ ਤਮਾਮ ਦਰਸ਼ਕਾਂ ਦੀ ਖਿਦਮਤ ਦੇ ਵਿੱਚ, ਜੀ ਹਾਂ, ਤੇ ਨਾਲ ਹੀ ਉਹਨਾਂ ਸਰੋਤਿਆਂ ਦੇ ਖਿਦਮਤ ਦੇ ਵਿੱਚ ਜਿਹੜੇ ਕਿ ਸਾਨੂੰ ਸੁਣ ਰਹੇ ਨੇ ਇਸ ਵਕਤ, ਮੈਂ ਖੁਸ਼ਬੀਰ ਸਿੱਧੂ ਹਾਜ਼ਰ ਹੋ ਚੁੱਕੀ ਹਾਂ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਤੁਹਾਨੂੰ ਵੀ ਪਤਾ ਹੈ ਕਿ ਜੀ ਰੇਡੀਓ ਹਮੇਸ਼ਾ ਹੀ ਤੁਹਾਡੇ ਅੰਗ ਸੰਗ ਹੈ, ਖਾਸ ਤੌਰ ਤੇ ਤੁਹਾਡੇ ਮਨੋਰੰਜਨ ਦੇ ਲਈ। ਪਰ ਮੈਂ ਮਨੋਰੰਜਨ ਨਾ ਕਹਿੰਦੇ ਹੋਏ ਅੱਜ ਇਹ ਕਹੂੰਗੀ ਕਿ ਜਾਣਕਾਰੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਮੁਲਕ ਭਰ ਦੇ ਵਿੱਚ ਔਰ ਪੂਰੀ ਦੁਨੀਆ ਦੇ ਵਿੱਚ ਇਸ ਵਕਤ ਜਿਹੜਾ ਭਖਦਾ ਮੁੱਦਾ ਤੁਹਾਨੂੰ ਵੀ ਪਤਾ ਉਹ ਹੈ ਸਾਡੇ ਅੰਨਦਾਤੇ ਦਾ। ਹਾਂਜੀ, ਤਾਂ ਇਸ ਜਾਣਕਾਰੀ ਦੇ ਵਿੱਚ ਵਾਧਾ ਕਰਨ ਦੇ ਲਈ ਅੱਜ ਇਹ ਪ੍ਰੋਗਰਾਮ ਵਿਸ਼ੇਸ਼ ਤੌਰ ਤੇ ਤੁਹਾਡੀ ਖਿਦਮਤ ਦੇ ਵਿੱਚ ਉਲੀਕ ਕੇ ਲੈ ਕੇ ਆਏ ਹਾਂ, ਜਿਸ ਦੇ ਵਿੱਚ ਅੱਜ ਮੇਰੇ ਨਾਲ ਇੱਕ ਖਾਸ ਅਹਿਮ ਸ਼ਖਸੀਅਤ ਇਸ ਇਲਾਕੇ ਦੀ ਮੌਜੂਦ ਨੇ, ਜਿਨ੍ਹਾਂ ਦਾ ਨਾਮ ਹੈ ਸਰਦਾਰ ਬਲਤੇਜ ਸਿੰਘ ਵਾਂਦਰ। ਤਕਰੀਬਨ ਸੰਨ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਮਾਲਵਾ ਬੱਸ ਆਪਰੇਟਰ ਯੂਨੀਅਨ ਦੇ ਉਹ ਪ੍ਰਧਾਨ ਚੱਲੇ ਆ ਰਹੇ ਨੇ। ਬਹੁਤ ਸਾਰੇ ਹੋਰ ਕੰਮ ਇਹਨਾਂ ਦੇ ਹਿੱਸੇ ਆਏ ਨੇ, ਜਿਵੇਂ ਕਿ ਇਹ ਐਨੀਮਲ ਹਸਬੈਂਡਰੀ ਦੇ ਨਾਲ ਰਿਲੇਟਡ ਇੰਸਪੈਕਟਰ ਵੀ ਰਿਟਾਇਰ ਹੋਏ ਨੇ ਮਹਿਕਮੇ ਦੇ ਵਿੱਚੋਂ। ਔਰ ਸਭ ਤੋਂ ਵੱਡੀ ਗੱਲ ਜੋ ਮੈਨੂੰ ਇਹਨਾਂ ਦੇ ਲਈ ਅੱਜ ਮਾਣ ਨਾਲ ਕਹਿਣੀ ਬਣਦੀ ਹੈ ਕਿ ਇਹ ਇੱਕ ਅਜਿਹੇ ਕਿਸਾਨ ਨੇ, ਨਾਚੀਜ਼ ਖੁਦ ਇਹਨਾਂ ਦੇ ਫਾਰਮ ਹਾਊਸ ਤੇ ਗਈ ਹੈ, ਸਹਾਇਕ ਧੰਦੇ ਵੀ ਨਾਲੋਂ ਨਾਲ ਚੱਲਦੇ ਰਹੇ ਨੇ, ਔਰ ਬੱਕਰੀਆਂ ਕੀ, ਕੁੱਕੜ ਕੀ, ਮੁਰਗੀਆਂ ਕੀ, ਬਾਗ ਕੀ, ਹਰ ਤਰ੍ਹਾਂ ਦਾ ਫਲ ਫਰੂਟ ਜਾਂ ਇਸ ਤੋਂ ਇਲਾਵਾ ਸਬਜ਼ੀਆਂ ਕੀ, ਸੋ ਕੁੱਲ ਮੈਂ ਮਿਲਾ ਕੇ ਮੈਂ ਕਹਾਂ ਕਿ ਇੱਕ ਅਗਾਂਹ ਵਧੂ ਕਿਸਾਨ ਅੱਜ ਇਸ ਪ੍ਰੋਗਰਾਮ 'ਚ ਮੇਰੇ ਨਾਲ ਸ਼ਾਮਲ ਹੋ ਰਹੇ ਨੇ, ਸਰਦਾਰ ਬਲਤੇਜ ਜੀ। ਤੁਹਾਡੇ ਵੱਲੋਂ ਤੇ ਮੈਂ ਆਪਣੇ ਵੱਲੋਂ ਇਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਮੂਹ ਜੋ ਸਰੋਤੇ ਜੋ ਵੀ ਜੀ ਰੇਡੀਓ ਦੇ ਜੋ ਸੁਣ ਰਹੇ ਹੈ, ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਸਾਰਿਆਂ ਵੱਲੋਂ ਤੇ ਜੀ ਰੇਡੀਓ ਨੇ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਹੈ ਅੱਜ ਇੱਥੇ ਸ਼ਾਮਲ ਹੋਣ ਦਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਧੰਨਵਾਦ
ਜੀ। ਤਾਂ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਇਹਨਾਂ ਦੀ ਜ਼ੁਬਾਨੀ ਹੀ ਜਾਣਦੇ ਹਾਂ ਕਿ ਜ਼ਿੰਦਗੀ ਦਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ, ਕਿਉਂਕਿ ਅੱਜ ਆਪਾਂ ਸੂਟਡ ਬੂਟਡ ਆ ਪਰ ਇੱਕ ਅਗਾਂਹ ਵਧੂ ਕਿਸਾਨ ਆ, ਹਨਾ?
ਆਹ ਜ਼ਿੰਦਗੀ ਦਾ ਸਫ਼ਰ ਮੇਰਾ ਆਮ ਕਿਸਾਨ ਵਾਂਗੂ, ਮੇਰਾ ਪਿੰਡ ਬਾਂਦਰ, ਜ਼ਿਲ੍ਹਾ ਮੋਗਾ ਪਿੰਡ ਸੀ। ਮੈਂ ਵੀ ਆਮ ਕਿਸਾਨ ਪਰਿਵਾਰ ਵਿੱਚੋਂ ਐ। ਪੜ੍ਹਾਈ ਦੇ ਨਾਲ ਨਾਲ ਮੈਂ ਖੇਤੀ ਕਰਦਾ ਰਿਹਾ, ਆਪਦੇ ਘਰੇ ਖੇਤ ਟਰੈਕਟਰ ਚਲਾਏ ਐ, ਕਣਕਾਂ ਵੱਢੀਆਂ ਐ, ਸਾਰਾ ਕੁਛ ਕੀਤਾ ਹੈ, ਪੂਰੀ ਖੇਤੀ ਕਰਦੇ ਰਹੇ ਹਾਂ। ਉਸ ਤੋਂ ਬਾਅਦ ਸਰਵਿਸ ਵੀ ਜੁਆਇਨ ਕੀਤੀ, ਟਰਾਂਸਪੋਰਟ ਦਾ ਕਿੱਤਾ ਪਰਿਵਾਰ ਦੇ ਕੋਲੇ ਪਹਿਲਾਂ ਤੋਂ ਸੀ, ਜਿਸ ਕਰਕੇ ਮੈਂ ਟਰਾਂਸਪੋਰਟ ਨਾਲ ਵੀ ਰਿਲੇਟਡ ਰਿਹਾ ਤੇ ਲਗਾਤਾਰ ਉੱਨੀ ਸੌ ਛਿਆਨਵੇਂ ਤੋਂ ਮੈਂ ਇੱਥੇ ਬੱਸ ਆਪਰੇਟਰ ਯੂਨੀਅਨ ਦਾ, ਪਹਿਲਾਂ ਮਿੰਨੀ ਬੱਸ ਯੂਨੀਅਨ ਦਾ ਪ੍ਰਧਾਨ ਸੀ, ਉਸ ਤੋਂ ਬਾਅਦ ਮੈਂ ਮਾਲਵਾ ਬੱਸ ਆਪਰੇਟਰ ਐਸੋਸੀਏਸ਼ਨ ਦਾ ਮਿੰਨੀ ਅਤੇ ਵੱਡੀ ਬੱਸ ਦਾ ਪ੍ਰਧਾਨਗੀ ਕਰ ਰਿਹਾ, ਜੋ ਅੱਜ ਵੀ ਕਰ ਕਰ ਰਿਹਾ ਹੈਗਾ, ਤੇ ਖੇਤੀ ਨਾਲ ਵੀ ਪੂਰੀ ਤਰ੍ਹਾਂ ਨਾਲ ਜੁੜਿਆ ਹੋਇਆ ਹੈਗਾ। ਮੈਂ ਆਪਦੀ ਛੋਟੀ ਜਿਹੀ ਜ਼ਮੀਨ ਵਿੱਚ ਹੀ ਜਿੰਨਾ ਕੁ ਵੀ ਹੋ ਸਕਿਆ ਮੈਂ ਬਾਗਬਾਨੀ ਵੀ ਕੀਤੀ ਹੈ, ਬਾਗਬਾਨੀ ਅੱਜ ਵੀ ਕਰ ਰਿਹਾ ਤੇ ਨਾਲ ਛੋਟੇ ਕਿੱਤੇ ਬੱਕਰੀ ਪਾਲਣ ਦਾ ਕਿੱਤਾ ਵੀ ਮੈਂ ਕਰਕੇ ਦੇਖਿਆ ਹੋਇਆ ਹੈਗਾ, ਜੋ ਅੱਜ ਨਹੀਂ ਕਰ ਰਿਹਾ ਹੈਗਾ।
ਜੀ।
ਤੇ ਨਾਲ ਜਾਨਵਰ ਰੱਖਣ ਦਾ ਸ਼ੌਂਕ, ਚਿੜੀਆਂ, ਮੁਰਗੀਆਂ, ਸਾਰੇ ਜਾਨਵਰਾਂ ਨੂੰ ਮੈਂ ਰੱਖਿਆ।
ਜੀ।
ਇਹ ਮੇਰਾ ਇੱਕ ਸ਼ੌਂਕ ਹੈ, ਮੈਂ ਇਹਨਾਂ ਨੂੰ ਪਾਲ ਰਿਹਾ।
ਜੀ।
ਤੇ ਅੱਜ ਜੋ ਕਿਸਾਨੀ ਦੇ ਸੰਕਟ ਅੱਜ ਆਇਆ ਹੋਇਆ ਤਾਂ ਬੜਾ ਮਨ ਉਦਾਸ ਹੈ ਵੀ ਅਸੀਂ ਪੰਜਾਬੀ ਖੁਸ਼ ਦਿਲ ਬੰਦੇ ਕਿੱਧਰ ਨੂੰ, ਹੁਣ ਸਾਨੂੰ ਇਹ ਹੀ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਕਿਹੜੇ ਰਾਹ ਨੂੰ ਪੈਰ ਰਹੇ ਹਾਂ, ਅੱਜ ਜਿਹੜੇ ਕਿਸ ਮੋੜ ਤੇ ਅਸੀਂ ਆ ਕੇ ਖੜ੍ਹ ਗਏ ਹਾਂ।
ਹਾਂਜੀ। ਜੀ। ਜੀ। ਬਲਤੇਜ ਜੀ, ਇੱਕ ਨਾ ਮੈਂ ਬਚਪਨ ਤੋਂ ਸੁਣਦੀ ਆ ਰਹੀ ਹਾਂ, ਮੇਰੇ ਜੰਮਣ ਤੋਂ ਪਹਿਲਾਂ ਦਾ ਨਾਅਰਾ ਸਾਡੇ ਮੁਲਕ ਦੇ ਵਿੱਚ ਹੈ, ਜੈ ਜਵਾਨ ਜੈ ਕਿਸਾਨ। ਕਿਸਾਨੀ ਪਰਿਵਾਰ ਚੋਂ ਮੈਂ ਵੀ ਆਉਣੀ ਆ, ਹਨਾ, ਪਰ ਜਦੋਂ ਵੀ ਮੈਂ ਸੁਣਦੀ ਸੀ ਨਾ ਜੈ ਜਵਾਨ ਜੈ ਕਿਸਾਨ, ਤਾਂ ਮੇਰਾ ਧਿਆਨ ਜਾਂਦਾ ਸੀ ਸਾਡੇ ਮੁਲਕ ਦੀ ਸਰਹੱਦ ਤੇ, ਨਾਲ ਹੀ ਉਹਨਾਂ ਸ਼ਹੀਦੀਆਂ ਤੇ ਜਿਨ੍ਹਾਂ ਦੀ ਬਦੌਲਤ ਅਸੀਂ ਮਾਣ ਨਾਲ ਮਤਲਬ ਇਸ ਦੁਨੀਆ ਦੇ ਵਿੱਚ ਕਹਿੰਦੇ ਆ ਕਿ ਮੈਂ ਭਾਰਤੀ ਹਾਂ, ਮੈਂ ਹਿੰਦੁਸਤਾਨੀ ਹਾਂ, ਮੈਂ ਪੰਜਾਬੀ ਹਾਂ, ਅਸੀਂ ਸੁਰੱਖਿਅਤ ਹਾਂ, ਹਨਾ, ਉਸ ਜਵਾਨ ਦਾ ਚਿਹਰਾ ਸਾਡੇ ਸਾਹਮਣੇ ਆਉਂਦਾ। ਪਰ ਜਿਹੜੀ ਗੱਲ ਜੈ ਕਿਸਾਨ ਵਾਲੀ ਹੈ, ਜੇ ਕਿਸਾਨ ਸੱਚਮੁੱਚ ਜੈ ਹੈ ਤਾਂ ਫਿਰ ਵਿਚਾਰਾ ਅੱਜ ਸੜਕਾਂ ਤੇ ਕਿਉਂ ਰੁਲ ਰਿਹਾ? ਤੇ ਇਸ ਤੋਂ ਇਲਾਵਾ ਦਿੱਲੀ ਦੇ ਵਿੱਚ ਜਿੱਥੇ ਸਾਡੀ ਸਰਕਾਰ ਹੈ, ਸਾਰਾ ਕੁਝ ਸਾਡਾ ਕਰਤਾ ਧਰਤਾ ਦਿੱਲੀ ਹੈ, ਤੇ ਉੱਥੇ ਵੀ ਬਾਤ ਨਹੀਂ ਪੁੱਛੀ ਜਾ ਰਹੀ ਸਾਡੇ ਕਿਸਾਨ ਦੀ।
ਖੁਸ਼ਵੀਰ ਜੀ, ਇਹ ਪੋਲੀਟੀਕਲ ਸਲੋਗਨ ਹੁੰਦੇ ਆ। ਇਹ ਪੋਲੀਟੀਕਲ ਲੋਕ ਕਿਤੇ ਕੋਈ ਇਮਾਨਦਾਰੀ ਨਾਲ ਤੇ ਬੇਈਮਾਨੀ ਨਾਲ, ਦੋਨਾਂ ਤਰ੍ਹਾਂ ਨਾਲ ਹੀ ਕੋਈ, ਇਹ ਕੋਈ ਜ਼ਰੂਰੀ ਨਹੀਂ ਜਦੋਂ ਸਲੋਗਨ ਦਿੰਦਾ ਵੀ ਉਹ ਇਮਾਨਦਾਰ ਹੋਵੇ, ਬੇਈਮਾਨ ਵੀ ਸਲੋਗਨ ਦਿੰਦੇ ਆ, ਇਮਾਨਦਾਰ ਵੀ। ਪਰ ਇਹ ਜਿਹੜਾ ਸਲੋਗਨ ਹੈ ਉੱਨੀ ਸੌ ਪੈਂਹਠ ਵਿੱਚ ਲਾਲ ਬਹਾਦਰ ਸ਼ਾਸਤਰੀ ਜੀ ਨੇ ਦਿੱਤਾ ਸੀ।
ਜੀ।
ਉਸ ਟਾਈਮ ਤੇ ਸਾਨੂੰ ਪਾਕਿਸਤਾਨ ਨਾਲ ਜੰਗ ਲੱਗਣ ਦਾ ਖਤਰਾ ਵੀ ਨਾਲ ਸੀ ਤੇ ਨਾਲ ਜਿਹੜਾ ਦੇਸ਼ ਦੇ ਉੱਤੇ ਅੰਨ ਦਾ ਬਹੁਤ ਵੱਡਾ ਸੰਕਟ ਸੀ।
ਜੀ। ਅੱਛਾ।
ਉਸ ਟਾਈਮ ਤੇ ਜਾਣੀ ਅਸੀਂ ਅਮਰੀਕਾ ਤੋਂ ਲਿਆ ਕੇ ਕਣਕ ਖਾਂਦੇ ਸੀ ਤੇ ਸਾਡਾ ਪ੍ਰਧਾਨ ਮੰਤਰੀ ਕਹਿੰਦਾ ਹੁੰਦਾ ਸੀ ਵੀ ਇੱਕ ਦਿਨ ਹਫ਼ਤੇ 'ਚ ਵਰਤ ਰੱਖ ਲਓ ਤਾਂ ਕਿ ਜਿਹੜਾ ਸਾਡਾ ਜਿਹੜਾ ਅੰਨ ਦਾ ਗੁਜ਼ਾਰਾ ਪੂਰਾ ਹੋ ਸਕੇ।
ਜੀ। ਹਾਂ। ਜੀ।
ਅਸੀਂ ਜਦੋਂ ਇਹ ਸਲੋਗਨ ਦਿੱਤਾ, ਖਾਸ ਕਰਕੇ ਪੰਜਾਬੀਆਂ ਨੇ ਦੋਨਾਂ ਮੋਰਚਿਆਂ ਤੇ ਇਸ ਨਾਅਰੇ ਦਾ ਪੂਰਾ ਸਤਿਕਾਰ ਕੀਤਾ।
ਜੀ। ਜੀ। ਜੀ।
ਜੇ ਇੱਕ ਸਰਹੰਦ ਤੇ ਅੱਜ ਵੀ ਸਾਡਾ ਜਵਾਨ ਹੈ ਜਿਹੜਾ ਸਰਹੱਦ ਤੇ ਰਾਖੀ ਕਰ ਰਿਹਾ ਹੈ, ਤੇ ਕਿਸਾਨ ਕਿਸਾਨ ਦਾ ਤੁਸੀਂ ਦੇਖੋਗੇ ਵੀ ਸਾਡੇ ਕਿਸਾਨ ਨੇ ਗਡਾਊਨ ਭਰ ਕੇ ਭਰਤੇ ਹੈ, ਇਸ ਤਰ੍ਹਾਂ ਨਾਲ ਭਰਤੇ ਵੀ ਇਹਨਾਂ ਕੋਲੇ ਸਟੋਰੇਜ ਕਰਨ ਦਾ ਸਮਰੱਥਾ ਨਹੀਂ ਰਹੀ।
ਜੀ। ਸਹੀ।
ਤੇ ਜਿਹੜਾ ਇਹ ਇਹਦੇ 'ਚ ਯੋਗਦਾਨ ਹੈ ਤਾਂ ਇਹਦੇ 'ਚ ਸਭ ਤੋਂ ਵੱਧ ਪੰਜਾਬੀਆਂ ਦਾ ਹੈ।
ਜੀ।
ਇਹ ਪੰਜਾਬ ਠੀਕ ਹੈ, ਅੱਜ ਦੂਜੀਆਂ ਸਟੇਟਾਂ 'ਚ ਵੀ ਅਨਾਜ ਪੈਦਾ ਹੋਣ ਲੱਗ ਗਿਆ, ਪਰ ਜੋ ਪਹਿਲਾਂ ਜਿਹੜਾ ਦੇਸ਼ ਦਾ ਢਿੱਡ ਭਰਿਆ ਤਾਂ ਉਹ ਪੰਜਾਬ ਦੇ ਕਿਸਾਨ ਨੇ ਭਰਿਆ।
ਤੇ ਅੱਜ ਉਸੇ ਦੀ ਸਜ਼ਾ ਉਸ ਨੂੰ ਮਿਲ ਰਹੀ ਹੈ, ਕਿਉਂਕਿ ਜਦੋਂ ਆ ਦੇਖ ਰਹੇ ਸੀਗੇ ਜੀ ਡੀ ਪੀ ਵੀ ਜੇ ਡਾਊਨ ਆ ਗਈ ਹੈ, ਸਾਰੀ ਚੀਜ਼ਾਂ ਤੇ ਡਾਊਨ ਗਈ ਹੈ, ਤਾਂ ਕਿਸਾਨੀ ਤੇ ਹੀ ਹੈ ਜਿਹੜੀ ਉਹ ਚੀਜ਼ ਇਹ ਬਚੀ ਹੈ।
ਜੀ, ਸਹੀ ਗੱਲ ਕੀਤੀ ਹੈ
ਤੇ ਇਹ ਚੀਜ਼ ਅਡਾਨੀ ਅੰਬਾਨੀ ਨੂੰ ਇਹ ਰੜਕੀ ਹੈ ਵੀ ਜੇ ਸਾਡਾ ਵਪਾਰ ਹੈ, ਅਸੀਂ ਦੂਜੇ ਵਪਾਰਾਂ ਨੂੰ ਚਾਲੂ ਰੱਖਦੇ ਹਾਂ ਤਾਂ ਉਹ ਤਾਂ ਕਿਸੇ ਟਾਈਮ ਵੀ ਡਾਊਨ ਆ ਸਕਦੇ ਹੈ। ਵੀ ਆਹ ਰੋਟੀ ਹੈ ਜਿਹੜੀ ਇਹ ਇਨਸਾਨ ਨੇ ਹਰੇਕ ਨੇ ਖਾਣੀ ਹੈ ਤੇ ਹਮੇਸ਼ਾ ਖਾਣੀ ਹੈ। ਜੇ ਸਾਡਾ ਇਸ ਚੀਜ਼ ਤੇ ਕਾਰੋਬਾਰ ਤੇ ਕਬਜ਼ਾ ਹੋ ਜਾਵੇ ਤਾਂ ਅਸੀਂ ਫੇਰ ਸਾਡਾ ਇਹ ਹੈ ਵੀ ਜਿਹੜਾ ਰੋਟੀ ਵਾਲਾ ਕਬਜ਼ਾ ਜੇ ਅਸੀਂ ਕਰ ਲਿਆ, ਫੇਰ ਸਾਡੀਆਂ ਸਰਦਾਰੀਆਂ ਸਾਰੀ ਉਮਰ ਲਈ ਕਾਇਮ ਰਹਿਣਗੀਆਂ। ਤੇ ਸਰਕਾਰ ਰਾਹੀਂ ਅੱਜ ਜੋ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਹੈ, ਇਹ ਕਾਨੂੰਨਾਂ ਰਾਹੀਂ ਜੋ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ ਚਾਹੁੰਦੇ ਹੈ, ਸਾਡੀ ਖੇਤੀ ਤੇ ਕਬਜ਼ੇ ਕਰਨੇ ਚਾਹੁੰਦੇ ਆ, ਸਾਡੀਆਂ ਆਪਦੀਆਂ ਜ਼ਮੀਨਾਂ ਤੋਂ ਸਾਨੂੰ ਨੌਕਰ ਬਣਾਉਣਾ ਚਾਹੁੰਦੇ ਆ, ਉਹਦੇ ਲਈ ਜਿਹੜਾ ਪੰਜਾਬ ਦਾ ਕਿਸਾਨ ਹੈ ਅੱਜ ਸਰਹੱਦ ਤੇ ਖੜ੍ਹਾ ਹੈ। ਇਹ ਪੰਜ ਜੁਲਾਈ ਤੋਂ ਲੈ ਕੇ ਇਹ ਇਹ ਉਹਨਾਂ ਨੂੰ ਬਹੁਤ ਮੌਕੇ ਦਿੱਤੇ ਗਏ ਹੈ ਵੀ ਉਹ ਇਹ ਮੰਗ ਮੰਨ ਲੈਣ। ਪਹਿਲਾਂ ਐਮ ਐਸ ਪੀ ਤੇ ਗੱਲ ਖੜੀ ਸੀ ਕਿਸੇ ਟਾਈਮ ਤੇ ਵੀ ਉਹ ਇਹ ਖੁਸ਼ਬੀਰ ਜੀ ਜਾਣੀ ਇਹ ਕਹਿੰਦੇ ਹੁੰਦੇ ਆ ਵੀ ਸਮੇਂ ਤੇ ਸਥਾਨ ਨਾਲ ਕਈ ਵਾਰੀ ਮੰਗਾਂ ਬਦਲਦੀਆਂ ਰਹਿੰਦੀਆਂ।
ਜੀ, ਆ
ਇਹ ਮੰਗ ਸੀ ਇੱਕ ਟਾਈਮ ਤੇ ਇਹ ਸੀ ਵੀ ਐਮ ਐਸ ਪੀ ਦੀ ਗਰੰਟੀ ਦੇ ਦਿਓ, ਵੀ ਤੁਸੀਂ ਇੱਕ ਲਾਈਨ ਪਾ ਦਿਓ ਵੀ ਐਮ ਐਸ ਪੀ ਦੀ ਗਰੰਟੀ ਦਿੰਦੇ ਆ, ਤੇ ਮੇਰਾ ਖਿਆਲ ਹੈ ਅੰਦੋਲਨ ਖੜ੍ਹ ਜਾਣਾ ਸੀ।
ਜੀ।
ਪਰ ਅੱਜ ਅੰਦੋਲਨ ਇਸ ਚੀਜ਼ ਤੇ ਜਾ ਵੜਿਆ ਵੀ ਉਹ ਖੜ੍ਹਨ ਵਾਲਾ ਉਹਦਾ ਸਟੇਜ ਨਹੀਂ ਰਹੀ ਹੈ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸਾਡੇ ਤੋਂ ਸਾਡੀਆਂ ਜ਼ਮੀਨਾਂ ਲੈ ਲਈਆਂ ਜਾਣਗੀਆਂ, ਛੋਟੇ ਕਿਸਾਨਾਂ ਨੂੰ ਤਾਂ ਖਾਸ ਤੌਰ ਤੇ ਇਸ ਚੀਜ਼ ਦਾ ਬਹੁਤ ਜ਼ਿਆਦਾ ਡਰ ਬਣਿਆ ਹੋਇਆ ਹੈ। ਇਹਦੇ ਮਗਰਲਾ ਸੱਚ ਕੀ ਹੈ ਕਿ ਵਾਕਈ ਮਤਲਬ ਇਹ ਇਸ ਤਰ੍ਹਾਂ ਦੇ ਕਾਨੂੰਨ ਨੇ ਕਿ ਜਿਸ ਦੇ ਨਾਲ ਆਮ ਬੰਦਾ ਬੇਘਰਾ ਵੀ ਹੋ ਸਕਦਾ ਹੈ, ਅੰਨਦਾਤਾ ਜਿਹੜਾ ਮਾਲਕ ਹੈ ਅੱਜ ਆਪਣੀ ਜ਼ਮੀਨ ਦਾ, ਉਹ ਨੌਕਰ ਵੀ ਬਣ ਸਕਦਾ ਇੱਕ ਦਿਨ?
ਇਹ ਤਾਂ ਪੂਰੇ ਪੂਰੇ ਖਦਸ਼ੇ ਹੈਗੇ ਆ ਇਹਨਾਂ ਦੇ, ਜਿੱਥੇ ਵੀ ਜਿਹੜੀ ਵੀ ਜੇ ਆਪਾਂ ਆਪਣੇ ਆਪਣੀ ਜੇਬ 'ਚ ਹੈ, ਤੁਸੀਂ ਵੀ ਵਰਤਦੇ ਆ, ਮੈਂ ਵਰਤਦਾ, ਮੋਬਾਈਲ ਤੇ ਹੀ ਦੇਖ ਲਓ।
ਜੀ।
ਮੋਬਾਈਲ ਤੇ ਕੀ ਹੋਇਆ, ਬੀ ਐਸ ਐਨ ਐਲ ਦੀ ਅੱਜ ਕੀ ਸਟੇਜ ਹੈ, B N B S N L ਕਿੱਥੇ ਖੜ੍ਹਾ ਹੈ, ਜੀਓ ਨੂੰ ਮੁਫਤ ਤੋਂ ਸ਼ੁਰੂ ਕਰਕੇ ਤੇ ਅੱਜ ਉਹੀ ਰੇਟ ਉਹਨਾਂ ਦੇ ਕਿੱਥੇ ਖੜ੍ਹੇ ਹੈ, ਜੀਓ ਨੇ ਕਬਜ਼ਾ ਕਰ ਲਿਆ।
ਜੀ।
ਇਸੇ ਤਰ੍ਹਾਂ ਹੀ ਜਦੋਂ ਇਹ ਕੋਆਪਰੇਟਿਵ ਘਰਾਣਿਆਂ ਨੂੰ ਇਹ ਇਜਾਜ਼ਤ ਮਿਲ ਗਈ ਹੈ ਜ਼ਮੀਨਾਂ ਖਰੀਦਣ ਦੀ, ਇੱਕ ਵਾਰੀ ਜ਼ਿਮੀਂਦਾਰਾਂ ਨੂੰ ਲਾਲਚ ਦੇ ਕੇ ਕਿਸੇ ਵੀ ਤਰ੍ਹਾਂ ਨਾਲ ਇਹ ਇਹ ਕਰਕੇ ਉਹਨਾਂ ਦੇ ਜਦੋਂ ਇੱਕ ਵਾਰੀ ਉਹਨਾਂ ਨੇ ਠੇਕੇ 'ਤੇ ਜ਼ਮੀਨਾਂ ਲੈ ਲੈਣਗੇ, ਠੇਕੇ 'ਤੇ ਜ਼ਮੀਨਾਂ ਲੈ ਕੇ ਜਦੋਂ ਉਹਨਾਂ ਨੇ ਆਪਦੇ ਸੰਦ ਵੇਚ ਲਏ, ਅੱਜ ਵਾਲੀ ਪੀੜ੍ਹੀ ਅੱਜ ਖੜ੍ਹ ਜੂ, ਪੰਜ ਸਾਲ ਖੜ੍ਹ ਜੂ, ਦਸ ਸਾਲ ਖੜ੍ਹ ਜੂ, ਆਉਣ ਵਾਲੇ ਜਵਾਕ ਤਾਂ ਖੇਤੀਬਾੜੀ ਨੂੰ ਭੁੱਲ ਹੀ ਜਾਣਗੇ ਨਾ।
ਜੀ।
ਉਸ ਟਾਈਮ 'ਤੇ ਇਹਨਾਂ ਨੇ ਇਸ ਤਰ੍ਹਾਂ ਦਾ ਕਬਜ਼ਾ ਕਰ ਲੈਣਾ, ਜ਼ਿਮੀਂਦਾਰ ਆਪਦੇ ਸੰਦ ਵੇਚ ਬੈਠਾ ਹੋਊਗਾ, ਹੋਰ ਆ ਜਵਾਕਾਂ ਨੇ ਉਹ ਖੇਤੀ ਨਾਲ ਲਿੰਕ ਨਹੀਂ ਰਹਿਣੇ, ਉਹ ਇਹਨਾਂ ਦੇ ਪੈਸੇ ਨਾਲ ਕਿਸੇ ਹੋਰ ਪਾਸੇ ਨੂੰ ਚੱਲ ਪੈਣਗੇ। ਉਹ ਚੱਲੇ ਹੋਏ ਇਹ ਉਦੋਂ ਬਾਅਦ ਟੋਟਲ ਜ਼ਮੀਨ 'ਤੇ ਇਹਨਾਂ ਨੇ ਕੋਆਪਰੇਟਿਵ ਘਰਾਣਿਆਂ ਨੇ ਕਬਜ਼ਾ ਕਰ ਲੈਣਾ। ਸਾਨੂੰ ਸਾਡੀਆਂ ਜ਼ਮੀਨਾਂ 'ਤੇ ਅਸੀਂ ਨੌਕਰ ਬਣਾਵਾ ਬਣਾਇਆ ਜਾਊਗਾ ਸਾਨੂੰ। ਅੱਜ ਵੀ ਇਹਨਾਂ ਦੀ ਜਿਹੜੀ ਨੀਤ ਹੈ, ਪੇਂਡੂ ਲੋਕਾਂ ਨੂੰ ਸ਼ਹਿਰ 'ਚ ਲਿਆ ਕੇ ਨੌਕਰ ਬਣਾ ਕੇ ਉਹਨਾਂ ਤੋਂ ਕੰਮ ਕਰਾਉਣ ਦੀ ਨੀਅਤ ਹੈ, ਉਸ ਨੀਤ 'ਤੇ ਚੱਲੇ ਹੋਏ ਆ।
ਜੀ।
ਇਹ ਪੂਰਾ ਇਹਦੇ 'ਚ ਜੇ ਕਹੀਏ ਵੀ ਖਦਸ਼ਾ ਨਹੀਂ, ਇਹ ਯਕੀਨਨ ਹੈ ਵੀ ਇਹ ਕੋਆਪਰੇਟਿਵ ਘਰਾਣਿਆਂ ਦੀ ਚਾਲ ਹੈ।
ਜੀ।
ਇਹ ਤਾਂ ਆਪਾਂ ਜੇ ਦੇਖ ਲਈਏ ਤਾਂ ਉਹ ਖੇਤੀਬਾੜੀ ਮੰਤਰੀ ਤੋਮਰ ਹੀ ਕਹਿ ਗਿਆ ਹੈ ਆਪਦੀ ਇੰਟਰਵਿਊ 'ਚ, ਉਹ ਕਹਿ ਗਿਆ ਵੀ ਜੇ ਤੁਸੀਂ ਅੱਜ ਤੁਸੀਂ ਕਹਿ ਰਹੇ ਹੋ ਵੀ ਖੇਤੀ ਕਾਨੂੰਨਾਂ ਨੂੰ ਇਹਨਾਂ ਨੂੰ ਬੰਦ ਕਰੋ ਤੇ ਕੱਲ੍ਹ ਨੂੰ ਅਡਾਨੀ ਅੰਬਾਨੀ ਕਹਿਣਗੇ ਲਾਗੂ ਕਰੋ, ਫਿਰ ਅਸੀਂ ਕੀ ਕਰਾਂਗੇ?
ਜੀ।
ਤੇ ਇਹ ਤਾਂ ਹੈ ਹੀ ਉਹਨਾਂ ਦੀ ਚਾਲ ਹੈ।
ਹਾਂ, ਸਹੀ। ਦੇਖੋ, ਮੈਨੂੰ ਨਾ ਬਹੁਤ ਵੈਸੇ ਇੱਕ ਤਰੀਕੇ ਨਾਲ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਹੋ। ਤੁਹਾਡਾ ਤਜਰਬਾ ਸਾਨੂੰ ਇਹ ਗੱਲਾਂ ਨੂੰ ਸਪਸ਼ਟ ਕਰਦਾ ਜਾ ਰਿਹਾ। ਤੁਸੀਂ ਜੀ ਡੀ ਪੀ ਦੀ ਗੱਲ ਵੀ ਲਈ, ਆਮ ਕਿਸਾਨ ਉੱਥੇ ਜਾ ਕੇ ਨਹੀਂ ਸੋਚ ਰਿਹਾ, ਹਨਾ? ਤੇ ਤੁਸੀਂ ਨਾਲ ਅੱਜ ਜਿਹੜੀ ਇਹ ਉਦਾਹਰਨ ਦਿੱਤੀ ਜੀਓ ਵਗੈਰਾ ਦੀ ਕਿ ਦੇਖੋ ਜੀਓ ਵਾਲਾ ਪਹਿਲਾਂ ਚੋਗਾ ਪਾਇਆ ਗਿਆ ਸੀਗਾ ਤੇ ਫਿਰ ਸਾਡੇ ਉੱਤੇ ਟੋਕਰਾ ਮੁਦਰਾ ਮਾਰ ਕੇ ਸਾਨੂੰ ਤਾੜ ਲਿਆ ਗਿਆ ਉਸ ਦੇ ਵਿੱਚ, ਹਨਾ? ਤਾਂ ਵਾਕਈ ਮਤਲਬ ਲੀਹ ਤਾਂ ਇਹ ਉਧਰ ਨੂੰ ਹੀ ਜਾ ਰਹੀ ਹੈ ਤੁਹਾਡੇ ਅਨੁਸਾਰ। ਤੁਹਾਡੇ ਜਿਹੜਾ ਜਵਾਬ ਦੇ ਵਿੱਚੋਂ ਗੱਲ ਨੂੰ ਮੈਂ ਸਾਹਮਣੇ ਰੱਖਾਂ ਇੱਕ ਵਾਰੀ ਆਪਣੇ ਦਰਸ਼ਕਾਂ ਦੇ, ਹਨਾ? ਤਾਂ ਇੱਕ ਚੀਜ਼ ਹੋਰ ਜਿਹੜੀ ਮੈਨੂੰ ਇਤਿਹਾਸ ਦੇ ਵਿੱਚ ਲੈ ਕੇ ਜਾਂਦੀ ਆ, ਪਾਰਲੀਮੈਂਟ ਦੇ ਵਿੱਚ ਵੀ ਲੈ ਕੇ ਜਾਂਦੀ ਆ, ਮੈਂ ਭਗਤ ਸਿੰਘ ਨੂੰ ਫਿਲਮਾਂ ਦੇ ਵਿੱਚ ਵੀ ਦੇਖਿਆ, ਕਿਉਂਕਿ ਅਸਲੀਅਤ ਦੇ ਵਿੱਚ ਅਸੀਂ ਭਗਤ ਸਿੰਘ ਦੀ ਸਿਰਫ ਉਹ ਇੱਕ ਤਸਵੀਰ ਦੇਖੀ ਹੈ ਜਿਹੜੀ ਜੇਲ੍ਹ ਦੇ ਵਿੱਚ ਇੱਕ ਸਰਦਾਰ ਨਿੱਜਰ ਸਿੰਘ ਨਾਮ ਦੇ ਇਨਸਾਨ ਨੇ ਲਿਆਂਦੀ ਬਾਹਰ, ਹੋਰ ਤਾਂ ਅਸੀਂ ਨਹੀਂ ਦੇਖ ਪਾਏ। ਪਰ ਜਿਹੜਾ ਫਿਲਮੀ ਰੂਪ ਦਿੱਤਾ ਜਾਂਦਾ ਭਗਤ ਸਿੰਘ ਨੂੰ ਕਿ ਉਹਨਾਂ ਨੇ ਇੱਕ ਬੰਬ ਧਮਾਕਾ ਕੀਤਾ ਸੀ, ਸਿਰਫ ਉਹ ਧਮਾਕਾ ਕੀਤਾ ਸੀ। ਔਰ ਡਾਇਲੌਗ ਅਜੇ ਦੇਵਗਨ ਦੀ ਫਿਲਮ ਦਾ ਜਿਹੜਾ ਕਿ ਮੈਨੂੰ ਥੋੜ੍ਹਾ ਜਿਹਾ ਯਾਦ ਹੈ, ਉਹ ਕਹਿੰਦੇ ਸੀ ਨਹੀਂ ਬੋਲੀ ਸਰਕਾਰ ਨੂੰ ਜਗਾਉਣਾ। ਉਸ ਵਕਤ ਦੀ ਜਿਹੜੀ ਬੋਲੀ ਸਰਕਾਰ ਸੀ ਉਹ ਸੀ ਅੰਗਰੇਜ਼ੀ ਸਰਕਾਰ। ਪਰ ਅੱਜ ਜੋ ਮੈਨੂੰ ਜਾਪਦਾ, ਜਿਸ ਹਿਸਾਬ ਦੇ ਨਾਲ ਕਿਸਾਨ ਅੰਦੋਲਨ ਦੇ ਵਿੱਚ ਆਮ ਇਨਸਾਨ ਵੀ, ਤੁਸੀਂ ਟਰਾਂਸਪੋਰਟਰ ਵੀ ਇੱਕ ਤਰੀਕੇ ਨਾਲ ਹੋ ਗਏ, ਹਨਾ? ਬੇਸ਼ੱਕ ਜਿਹੜਾ ਅੱਜ ਖੇਤੀ ਦੇ ਨਾਲ ਨਹੀਂ ਜੁੜਿਆ, ਹਰ ਕੋਈ ਬੰਦਾ ਜਿਹੜਾ ਜੁੜ ਗਿਆ ਇਸ ਅੰਦੋਲਨ ਦੇ ਵਿੱਚ, ਜਨ ਅੰਦੋਲਨ ਵੀ ਬਣਦਾ ਜਾ ਰਿਹਾ। ਹੁਣ ਜਿਹੜੀ ਇਹ ਸਰਕਾਰ ਹੈ ਬੋਲੀ ਤਾਂ ਸੀਗੀ ਸੀਗੀ, ਕਿਉਂਕਿ ਕੁਝ ਟਾਈਮ ਪਹਿਲਾਂ ਤੁਸੀਂ ਕਹਿ ਰਹੇ ਹੋ, ਤੁਹਾਡੀ ਗੱਲ 'ਚ ਹੀ ਮੈਂ ਅਗਰ ਕੱਢਾਂ ਕਿ ਕਦੋਂ ਤੋਂ ਜੂਨ ਜੁਲਾਈ ਤੋਂ ਲੱਗੇ ਵੀ ਸਾਡੀ ਗੱਲ ਸੁਣੋ, ਸਾਡੀ ਗੱਲ ਸੁਣੋ, ਸਾਡੀ ਗੱਲ ਸੁਣੋ, ਸ਼ਾਇਦ ਨਹੀਂ ਸੁਣੀ ਗਈ ਤੁਹਾਡੇ ਅਨੁਸਾਰ ਜੋ ਤੁਹਾਡੀਆਂ ਗੱਲਾਂ ਨੇ, ਹਨਾ? ਤਾਂ ਹੁਣ ਉਹਨਾਂ ਨੇ ਇੱਕ ਤਰੀਕੇ ਦੇ ਨਾਲ ਉਹਨਾਂ ਦਾ ਸੰਗ ਹੀ ਨੱਪ ਲਿਆ। ਕਲਾਕਾਰਾਂ ਨੇ ਵੀ ਗੀਤਾਂ ਦੇ ਨਾਲ ਮਤਲਬ ਕਾਫੀ ਕੋਸ਼ਿਸ਼ ਕੀਤੀ ਉਤਸ਼ਾਹ ਦੇਣ ਦੀ। ਇੰਟਰਨੈਸ਼ਨਲ ਲੈਵਲ ਤੇ ਵੀ ਜਿਹੜੇ ਸਾਡੇ ਸਟੂਡੈਂਟਸ ਬੈਠੇ ਨੇ ਜਾਂ ਪੰਜਾਬੀ ਪੁਰਾਣੇ ਗਏ ਹੋਏ ਨੇ, ਉਹਨਾਂ ਨੇ ਵੀ ਮਤਲਬ ਕਿਸਾਨਾਂ ਨੂੰ ਸਮਰਥਨ ਦੇਣ ਦੀ ਗੱਲ ਕੀਤੀ ਹੈ। ਤਾਂ ਸਰਕਾਰ ਦਾ ਸਾਹ ਲੈਣਾ ਔਖਾ ਹੋਇਆ ਪਿਆ।
ਬਿਲਕੁਲ ਖੁਸ਼ਵੀਰ, ਜੇ ਆਪਾਂ ਜੇ ਕਹੀਏ ਭਗਤ ਸਿੰਘ ਨੇ ਬੰਬ ਚਲਾਇਆ ਸੀ ਤਾਂ ਉਹ ਉਹਨੇ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ ਸੀ, ਸਿਰਫ ਇੱਕ ਧਮਾਕਾ ਕੀਤਾ ਸੀ ਤਾਂ ਕਿ ਸਰਕਾਰ ਨੂੰ ਪਤਾ ਲੱਗ ਸਕੇ, ਬੋਲੀ ਸਰਕਾਰ ਨੂੰ, ਵੀ ਇਹ ਜਿਹੜਾ ਇਹ ਅਸੀਂ ਵਿਰੋਧ ਕਰਨ ਜਾਣਦੇ ਹੈਗੇ।
ਜੀ
ਇਸੇ ਤਰ੍ਹਾਂ ਹੀ ਜਦੋਂ ਇਹਨਾਂ ਨੇ ਹੁਣ ਇੰਨਾ ਲੰਮਾ ਸਮਾਂ ਗੱਲ ਨਹੀਂ ਸੁਣੀ ਤਾਂ ਕਿਸਾਨਾਂ ਨੇ ਸੱਦਾ ਦਿੱਤਾ ਦਿੱਲੀ ਜਾਣ ਦਾ।
ਜੀ
ਦਿੱਲੀ ਜਾਣ ਦਾ ਸੱਦਾ ਸ਼ਾਇਦ ਹੋ ਸਕਦਾ ਹੈ ਵੀ ਤੁਸੀਂ ਵੀ ਹੋਵੋ, ਮੈਂ ਵੀ ਇਹ ਸੋਚਾਂ ਵੀ ਇਹ ਕਿਸੇ ਨੇ ਇਹ ਇਹ ਸੋਚਿਆ ਨਹੀਂ ਸੀ ਵੀ ਇਹ ਇੰਨਾ ਲਾਮਿਸਾਲ ਹੋਊਗਾ, ਜਾਂ ਇਹ ਮੈਂ ਇਹ ਸਮਝਦਾ ਵੀ ਕਿਸਾਨ ਯੂਨੀਅਨਾਂ ਨੇ ਖੁਦ ਵੀ ਨਹੀਂ ਇਹ ਸੋਚਿਆ ਹੋਣਾ।
ਸਹੀ ਹੈ।
ਤੇ ਇਹ ਹੈ ਵੀ ਜਿਸ ਜੋਸ਼ ਨਾਲ ਅੱਜ ਅੱਜ ਹਰ ਤਬਕਾ, ਚਲੋ ਜੇ ਅਸੀਂ ਆਪਦੀ ਕਹਿੰਦੇ ਹਾਂ ਵੀ ਟਰਾਂਸਪੋਰਟ ਤੇ, ਤਾਂ ਅਸੀਂ ਇਹ ਐਲਾਨ ਕੀਤਾ ਹੋਇਆ ਵੀ ਜਿੰਨੀਆਂ ਵੀ ਬੱਸਾਂ ਤੁਹਾਨੂੰ ਚਾਹੀਦੀਆਂ ਅਸੀਂ ਹਰ ਵੇਲੇ ਹਾਜ਼ਰ ਰੱਖਦੇ ਹਾਂ, ਇਕੱਲਾ ਤੇਲ ਪਵਾਓ ਤੇ ਬੱਸਾਂ ਲਈ ਜਾਓ।
ਜੀ ਜੀ
ਤੇ ਲਗਾਤਾਰ ਬੱਸਾਂ ਸਾਡੀਆਂ ਜਾ ਰਹੀਆਂ, ਅੱਜ ਵੀ ਜਿਹੜੀਆਂ ਸਾਡੀਆਂ ਦੋ ਬੱਸਾਂ ਅੱਜ ਵੀ ਜਾ ਰਹੀਆਂ, ਹੁਣ ਵੀ ਅੱਜ ਰਾਤ ਨੂੰ ਜਾ ਰਹੀਆਂ।
ਜੀ
ਵੀ ਜਾਣੀ ਇਹ ਲਗਾਤਾਰ ਸੰਘਰਸ਼ ਦੇ ਵਿੱਚ ਹਰ ਤਰ੍ਹਾਂ ਦੇ ਜੇ ਕਲਾਕਾਰ ਹੈ ਤਾਂ ਉਹਨਾਂ ਨੇ ਆਪਦਾ ਕਲਾਕਾਰੀ ਵਾਲਾ ਯੋਗਦਾਨ ਪਾਇਆ, ਜੇ ਉੱਥੇ ਢਾਡੀ ਜਥੇ ਹੈ ਤਾਂ ਉਹ ਢਾਡੀ ਜਥੇ ਬਾਰਾਂ ਗਾ ਕੇ। ਇਹ ਜਿਹੜੀ ਪੰਜਾਬੀ ਕੌਮ ਹੈ ਇਹ ਦਾ ਜਜ਼ਬਾ ਹੈ, ਇਹਦਾ ਖੂਨ ਉਬਾਲੇ, ਜੇ ਜੇ ਕਹਿੰਦੇ ਨਾ ਵੀ ਜੈਕਾਰਾ ਛੱਡਦੇ ਆ ਜਦੋਂ ਬੋਲੇ ਸੋ ਨਿਹਾਲ ਦਾ, ਤਾਂ ਇਹ ਥਰ ਥਰ ਇਹਨਾਂ ਦੇ ਜਾਣੀ ਇਹ ਛਿੜਦਾ ਕੰਮ ਆ, ਕਚੀਚੀਆਂ ਲੈ ਜਾਂਦੇ ਆ ਵੀ ਜਿਹੜੀ ਚੀਜ਼ ਮੂਹਰੇ ਆ ਗਈ ਅਸੀਂ ਉਹਨੂੰ ਕਰਨਾ।
ਜੀ
ਉਹੀ ਉਹ ਤੁਸੀਂ ਦੇਖਿਆ ਜਿਹੜੀਆਂ ਰੋਕਾਂ ਸੀ ਲਾਈਆਂ ਹਰਿਆਣੇ ਨੇ, ਕਿਵੇਂ ਇਹਨਾਂ ਨੇ ਜਿਹੜੇ ਇਹਨਾਂ ਦੇ ਲਾਏ ਹੋਏ ਟੈਂਕਰ, ਇਹਨਾਂ ਦੇ ਪੱਥਰ ਮਾਚਸ ਵਾਂਗੂ ਬਣਾ ਕੇ ਐ ਰੋੜ ਕੇ ਪਾਸੇ ਕਰਤੇ, ਜਿਵੇਂ ਮਾਚਸ ਵਾਲੀ ਤੀਲੀ ਉਹ ਹੁੰਦੀ ਡੱਬੀ ਹੁੰਦੀ ਆ, ਉਹਦੇ ਉਹਦੇ ਵਾਂਗੂ ਇਹਨਾਂ ਨੇ ਐ ਚੱਕ ਚੱਕ ਕੇ ਪਾਸੇ ਰੱਖਤੇ। ਇਹਨੂੰ ਸਾਰੀ ਦੁਨੀਆ ਨੇ ਦੇਖਿਆ, ਸਾਰੇ ਹਿੰਦੁਸਤਾਨ ਨੇ ਦੇਖਿਆ। ਇਹਨਾਂ ਦੇ ਪੰਜਾਬੀਆਂ ਦੇ ਜਜ਼ਬੇ ਨੂੰ ਦੇਖ ਕੇ ਅੱਜ ਹਰਿਆਣਵੀ ਭਰਾ ਜਾਣੀ ਉਹਨਾਂ ਵਾਸਤੇ ਰੋਟੀਆਂ ਲੈ ਕੇ ਆ ਰਿਹਾ।
ਜੀ ਹੈ ਤਾਂ ਉਹ ਵੀ ਪੰਜਾਬੀ, ਉਹੀ ਭਗਤ ਸਿੰਘ ਵਾਲੇ ਪੰਜਾਬੀ ਨੇ, ਇਕੱਠੇ ਰਹਿੰਦੇ ਸੀ ਆਪਾਂ
ਹਾਂ, ਉਹਨਾਂ ਨੇ ਖੇਤੀਬਾੜੀ ਨਾਲ ਸੰਬੰਧਿਤ ਹੈ, ਰਾਜਸਥਾਨੀ ਹੈ, ਗੁਜਰਾਤੀ ਹੈ, ਮਹਾਰਾਸ਼ਟਰ, ਸਾਰੇ ਜਿਹੜੇ ਸਟੇਟ ਹੈ, ਅੱਜ ਇਹਨਾਂ ਦੇ ਹੌਸਲੇ ਨੂੰ ਦੇਖ ਕੇ ਉਹ ਵੀ ਚੱਲ ਪਏ ਹੈ। ਇਹ ਹੁਣ ਘੋਲ ਇੱਕ ਨਿਰੋਲ ਕਿਸਾਨੀ ਘੋਲ ਹੈ, ਜਿਸ ਨੂੰ ਇਹ ਪਹਿਲਾਂ ਦੂਸਰੀਆਂ ਸਟੇਟਾਂ 'ਚ ਘੱਟ ਹੰਗਾਰਾ ਸੀ, ਪਰ ਅੱਜ ਇਹਨੂੰ ਪੂਰਨ ਹਮਾਇਤ ਮਿਲ ਗਈ ਹੈ ਦੂਜੀਆਂ ਸਟੇਟਾਂ ਦੀ ਵੀ। ਉਹੀ ਗੱਲ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਗਿਆ, ਸਮੇਂ ਤੇ ਸਥਾਨ ਨਾਲ ਕਈ ਵਾਰੀ ਫਿਰ ਮੰਗਾਂ ਬਦਲ ਜਾਂਦੀਆਂ।
ਜੀ।
ਅੱਜ ਸਮੇਂ ਤੇ ਸਥਾਨ ਨਾਲ ਉਹ ਮੰਗ ਬਦਲ ਗਈ ਹੈ ਵੀ ਜਾਣੀ ਹੁਣ ਉਹ ਇਹ ਨਹੀਂ ਇਸ ਗੱਲ ਤੇ ਰਹੀ ਵੀ ਐਮ ਐਸ ਪੀ ਤੇ ਰਹਿ ਗਈ, ਹੁਣ ਤਾਂ ਕਾਨੂੰਨਾਂ ਨੂੰ ਵਾਪਸ ਲੈਣ ਤੇ ਤੇ ਉਹ ਹੈ।
ਜੀ।
ਤੇ ਅੱਜ ਜੇ ਉਹ ਭਗਤ ਸਿੰਘ ਨੇ ਬੰਬ ਚਲਾ ਕੇ ਉਹ ਕੀਤਾ ਸੀ, ਤਾਂ ਅੱਜ ਫਿਰ ਡਗੇ ਤੇ ਬੋਲੇ ਸੌ ਨਾਲ ਦੇ ਨਾਅਰਿਆਂ ਨਾਲ ਇਹ ਗੂੰਜੀ ਬੋਲੀ ਤੇ ਗੂੰਗੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਤੇ ਉਹ ਜਗਾ ਰਹੇ ਆ। ਉਹਦੇ 'ਚ ਲੇਡੀਜ਼ ਵੀ ਹੈ, ਬੱਚੇ ਵੀ ਹੈ, ਸਾਰੇ ਉਹਦੇ 'ਚ।
ਤੁਸੀਂ ਗੱਲ ਹੁਣ ਲੇਡੀਜ਼ ਦੀ ਕਰਤੀ ਤੇ ਮੈਂ ਪਹਿਲੀ ਵਾਰੀ ਆਪਦੀ ਸੁਰਤ ਦੇ ਵਿੱਚ ਲੇਡੀਜ਼ ਇੰਨੀਆਂ ਨਿੱਤਰ ਕੇ ਸਾਹਮਣੇ ਆਈਆਂ ਦੇਖੀਆਂ। ਬੇਸ਼ੱਕ ਸ਼ਹੀਨ ਬਾਗ ਦੇ ਵਿੱਚ ਬਿਲਕਿਸ ਬਾਨੋ ਸਾਡੀ ਦਾਦੀ ਹੈ ਜਿਹੜੀ, ਉਹ ਪਹਿਲਾਂ ਆਈ ਸੀ ਘੱਟ ਗਿਣਤੀਆਂ ਦੇ ਹੱਕ ਦੇ ਵਿੱਚ, ਪਰ ਪੰਜਾਬ ਦੇ ਵਿੱਚ ਮੈਂ ਇੰਨਾ ਨਹੀਂ ਸੀ ਦੇਖਿਆ। ਪਰ ਹੁਣ ਜੋ ਦਿੱਲੀ ਦੇ ਵਿੱਚ ਲੇਡੀਆਂ ਲੇਡੀਜ਼ ਦੀ ਵੀ ਬਹੁਤਾਤ ਹੈ।
ਹਾਂਜੀ, ਬਹੁਤ ਜ਼ਿਆਦਾ। ਜਾਣੀ ਇਸੇ ਚੀਜ਼ ਨੂੰ ਜੇ ਮੀਡੀਆ 'ਚ ਜੇ ਸਭ ਤੋਂ ਵੱਧ ਜੇ ਕਵਰੇਜ ਦੇਖੋ, ਕਿਸਾਨੀ ਘੋਲ ਨਾਲ ਜੁੜੇ ਲੋਕ ਬਹੁਤ ਗਏ ਹੈ। ਤੁਸੀਂ ਇਹ ਕਿਤੇ ਦੇਖੋਗੇ ਪਝੱਤਰ ਪਝੱਤਰ ਸਾਲ ਦੀਆਂ ਬੁੜੀਆਂ ਔਰਤਾਂ ਜਿਹੜੀਆਂ ਉਹ ਪੂਰੇ ਜੋਸ਼ ਨਾਲ ਪੂਰਾ ਉਹ ਕਿਸਾਨਾਂ ਨਾਲੋਂ ਵੱਧ ਕੇ ਅੱਗੇ ਵੱਧ ਕੇ ਉਹ ਕੰਮ ਕਰ ਰਹੀਆਂ।
ਜੀ ਜੀ ਜੀ
ਤੇ ਬੱਚੇ ਤੁਸੀਂ ਦੇਖੋਗੇ ਦਸ ਦਸ ਬਾਰਾਂ ਬਾਰਾਂ ਸਾਲ ਦੇ ਬੱਚੇ, ਅੱਜ ਤੁਸੀਂ ਅਖਬਾਰਾਂ 'ਚ ਫੋਟੋ ਦੇਖੀ ਹੋਣੀ ਹੈ, ਦੋ ਬੱਚੇ ਉੱਥੇ ਬੈਠੇ ਸਕੂਲ ਦਾ ਕੰਮ ਕਰ ਰਹੇ, ਉੱਥੇ ਬੈਠੇ ਉਹ ਕਰ ਰਹੇ।
ਆ
ਇਸ ਚੀਜ਼ ਨੂੰ ਜਦੋਂ ਕੇਂਦਰੀ ਬਾਹਰੀ ਸਾਰੇ ਮੀਡੀਆ 'ਚ ਇਹ ਗੱਲਾਂ ਜਾ ਰਹੀਆਂ, ਤਾਂ ਉਹ ਜਜ਼ਬੇ ਨੂੰ, ਸਿੱਖੀ ਦੇ ਜਜ਼ਬੇ ਨੂੰ ਵੀ ਇਹ ਕਿਸ ਤਰ੍ਹਾਂ ਦੇ ਹੈ ਕਿ ਉਹਨਾਂ ਨੂੰ ਉਹ ਪੁਰਾਣੀਆਂ ਜਾਂ ਜਰਨੈਲ ਯਾਦ ਆਉਂਦੇ ਆ ਸਾਡੇ ਹਰੀ ਸਿੰਘ ਨਲੂਏ ਵਰਗੇ ਤੇ ਹੋਰ, ਜਦੋਂ ਉਹ ਵੇਖਦੇ ਆ ਸਾਡੀਆਂ ਮਲਕ ਭਾਗੋ ਵਰਗੇ ਸਾਰਾ ਇਹ ਸਾਰਾ ਚੀਜ਼ਾਂ ਤਾਂ ਆਉਂਦੀਆਂ, ਇਹ ਇਹ ਹੁਣ ਵੇਖਦੇ ਆ ਮਾਈ ਭਾਗੋ ਵਰਗਿਆਂ ਨੂੰ, ਠੀਕ ਹੈ, ਵੀ ਉਦੋਂ ਵੀ ਜੇ ਉਦੋਂ ਉਹਨਾਂ ਨੇ ਐ ਨਾਲ ਸਾਥ ਦਿੱਤਾ ਸੀ, ਤਾਂ ਅੱਜ ਸਾਰੇ ਬੱਚੇ ਵੀ ਨਾਲ ਹੈ, ਮਾਵਾਂ ਵੀ ਨਾਲ ਹੈ, ਪਿਓ ਵੀ ਨਾਲ ਹੈ, ਪੁੱਤ ਵੀ ਨਾਲ ਹੈ ਤੇ ਧੀਆਂ ਵੀ ਨਾਲ ਹੈ।
ਜੀ ਜੀ ਜੀ।
ਤਾਂ ਪੂਰਾ ਜੇ ਤੁਸੀਂ ਦੇਖੋਗੇ ਜਵਾਨ ਕੁੜੀਆਂ ਆਪ ਟਰੈਕਟਰ ਚਲਾ ਕੇ ਤੇ ਉੱਥੇ ਲਿਜਾ ਰਹੀਆਂ।
ਜੀ
ਤੇ ਇਹ ਹੁਣ ਇਹ ਗੋਲੀ ਤੋਂ ਜਾਂ ਇਸ ਚੀਜ਼ ਤੋਂ ਪਿੱਛੇ ਨਹੀਂ, ਇਹ ਜਦੋਂ ਸਾਰੇ ਪਰਿਵਾਰ ਜਾ ਵੜੇ ਆ, ਹੁਣ ਪਿੱਛੇ ਹਟਣ ਦਾ ਕੋਈ ਕੋਈ ਹਟ ਹੀ ਨਹੀਂ ਸਕਦਾ, ਕਿਉਂਕਿ ਉਹਨਾਂ ਦੇ ਮਗਰ ਕੰਧ ਹੀ ਇੱਕ ਇਸ ਤਰ੍ਹਾਂ ਦੀ ਆ ਕੇ ਪਿੱਛੇ ਖੜੀ ਹੋ ਗਈ ਹੈ ਕਿਸਾਨ ਜਥੇਬੰਦੀਆਂ ਦੇ ਹੱਕ 'ਚ, ਕਿ ਉਹ ਹੁਣ ਉਹਨਾਂ ਦੇ ਹੌਸਲੇ ਬੁਲੰਦ ਹੈ, ਉਹ ਆਪਦਾ ਹੱਕ ਲੈ ਕੇ ਰਹਿਣਗੇ, ਹਰ ਤਰ੍ਹਾਂ ਨਾਲ ਲੈ ਕੇ ਰਹਿਣਗੇ।
ਬਿਲਕੁਲ ਜੀ, ਕਿਸਾਨ ਜਥੇਬੰਦੀਆਂ ਨੇ ਕਾਫੀ ਹੰਬੜਾ ਮਾਰਿਆ। ਹੁਣ ਗੱਲ ਕਰਦੇ ਹਾਂ, ਕੀ ਸਰਕਾਰ ਟਸ ਤੋਂ ਮਸ ਹੋਊਗੀ?
ਬਿਲਕੁਲ ਹੋਣਾ ਪੈਣਾ ਹੈਗਾ ਇਹਦੇ 'ਚ ਤਾਂ। ਇਹ ਕਰੋ ਜਾਂ ਮਾਰੋ ਦੀ ਨੀਤੀ ਤੇ ਕਿਸਾਨ ਆ ਗਿਆ ਹੈਗਾ।
ਜੀ।
ਕਿਸਾਨ ਯੂਨੀਅਨਾਂ ਨੇ ਤਾਂ ਕੱਲ ਵੀ ਉਹਨਾਂ ਨੂੰ ਕਹਿਤਾ ਹਾਂ ਜਾਂ ਨਾ, ਕਾਗਜ਼ ਤੇ ਲਿਖ ਕੇ ਕਹਿਤਾ ਵੀ ਅਸੀਂ ਕੁਝ ਨਹੀਂ ਬੋਲਣਾ, ਸਾਨੂੰ ਐਂ ਦੱਸੋ ਹਾਂ ਜਾਂ ਨਾ।
ਜੀ।
ਹੁਣ ਉਹੀ ਪੋਜੀਸ਼ਨ ਹੈ, ਕਿਸਾਨ ਯੂਨੀਅਨ ਤਾਂ ਇੱਥੋਂ ਤੱਕ ਹੀ ਐਲਾਨ ਕਰਤਾ ਵੀ ਜੇ ਜਾਂ ਤਾਂ ਸਾਡਾ ਇੱਕ ਕਾਨੂੰਨ ਵਾਪਸ ਲਓ ਜਾਂ ਸਾਡੇ ਗੋਲੀ ਮਾਰੋ।
ਜੀ।
ਉਹਨਾਂ ਦੇ ਹੌਸਲੇ ਨੂੰ, ਉਹਨਾਂ ਦੇ ਜਜ਼ਬੇ ਨੂੰ ਸਲਾਮ ਹੈ। ਤੇ ਇਹ ਕੋਈ ਹੱਲ ਹੋਰ ਇਸ ਤਰ੍ਹਾਂ ਦਾ ਹੈ ਨਹੀਂਗਾ ਵੀ ਜੀ ਸਰਕਾਰ ਕਹਿ ਦੇ ਵੀ ਮੈਂ ਇਹ ਇਹਨੂੰ ਇਸ ਨੂੰ ਟਾਲ ਦਿਉ ਜਾਂ ਇਹਨਾਂ ਨੂੰ ਮੈਂ ਕੋਈ ਲੋਲੀਪੌਪ ਦੇ ਦੂੰ ਵੀ ਇਹ ਕਿਸੇ ਤਰ੍ਹਾਂ ਨਾਲ ਟਾਲਾ ਵੱਟ ਜਾਣਗੇ ਮਹੀਨੇ ਲਈ, ਦੋ ਮਹੀਨਿਆਂ ਲਈ, ਕੋਈ ਉਹੋ ਜਿਹਾ ਹੱਲ ਕੱਢ ਕੇ ਕਹਿ ਦਈਏ ਵੀ ਇਹ ਦੋ ਮਹੀਨਿਆਂ ਬਾਅਦ ਹੋ ਜੂ, ਚਾਰ। ਇਹ ਜਿੰਨਾ ਚਿਰ ਇੱਕ ਪਾਸਾ ਬਿਲਕੁਲ ਇਹ ਨਹੀਂ ਹੁੰਦਾ, ਠੀਕ ਹੈ, ਹਾਂ ਜਾਂ ਨਾ ਚ ਇਹ ਉੱਥੇ ਹੋਊਗਾ। ਜੇ ਬਿਲਕੁਲ ਕਾਨੂੰਨ ਵਾਪਸ ਹੋਣਗੇ ਤਾਂ ਉੱਥੋਂ ਇਹਨਾਂ ਦੀ ਵਾਪਸੀ ਹੋਊਗੀ, ਨਹੀਂ ਇਹ ਜੋ ਮਰਜ਼ੀ ਇਹ ਆਪਦੇ ਤੌਰ ਤੇ ਕੋਈ ਕਿਸੇ ਤਰ੍ਹਾਂ ਦੀ ਗਲਤ ਹਰਕਤ ਕਰਨ, ਉੱਥੇ ਆਪਦੇ ਬੰਦੇ ਭੇਜ ਕੇ ਇਹਨਾਂ ਨੂੰ ਉਹ ਕੋਈ ਇਹ ਕਹਿਣ ਵੀ ਇਹ ਉਗਰੂ ਹੈ, ਕਿਉਂਕਿ ਪਹਿਲਾਂ ਇਹਨਾਂ ਨੇ ਅੱਤਵਾਦ ਦਾ ਨਾਮ ਵੀ ਦੇ ਲਿਆ, ਉਹ ਗੱਲਾਂ ਇਹਨਾਂ ਦੀਆਂ ਫੇਲ ਹੋ ਗਈਆਂ, ਹਰ ਤਰ੍ਹਾਂ ਦੀਆਂ ਗੱਲਾਂ 'ਚ ਫੇਲ ਹੋ ਗਏ ਆ। ਜਾਂ ਇਸ ਤੋਂ ਬਾਅਦ ਤਾਂ ਇਹ ਗੋਲੀ ਚਾਹੇ ਮਾਰ ਦੇਣ, ਪਰ ਕਿਸਾਨ ਉੱਥੋਂ ਉੱਠੂਗਾ ਨਹੀਂ।
ਜੀ, ਅਖੀਰ ਦੇ ਵਿੱਚ ਮੈਂ ਇਹੀ ਜਾਣਨਾ ਚਾਹੁੰਦੀ ਹਾਂ, ਜਿਵੇਂ ਕਿਸਾਨ ਦਾ ਦਾਅਵਾ ਇਹ ਹੈ ਕਿ ਮੇਰੇ ਤੋਂ ਮੇਰੇ ਹੱਕ ਖੋਲੇ ਖੋਹੇ ਜਾਣਗੇ, ਮੇਰੀ ਮਲਕੀਅਤ ਖੋਹੀ ਜਾਊਗੀ, ਪਰ ਸਰਕਾਰ ਦਾ ਦਾਅਵਾ ਇਹ ਹੈ ਕਿ ਅਸੀਂ ਇੱਕ ਮੰਡੀ ਬਣਾਤੀ, ਤੁਹਾਨੂੰ ਫਾਇਦਾ ਹੋਊਗਾ, ਤੁਸੀਂ ਜਿੰਨਾ ਮਰਜ਼ੀ ਸਟੋਰ ਕਰ ਲਓ, ਤੁਸੀਂ ਕੰਟਰੈਕਟ ਫਾਰਮਿੰਗ ਕਰ ਲਓ, ਤੁਹਾਡੀ ਆਮਦਨ ਦੁੱਗਣੀ ਹੋ ਜੂਗੀ। ਤਾਂ ਅਖੀਰ ਦੇ ਵਿੱਚ ਤੁਸੀਂ ਕੀ ਕਹੋਗੇ, ਜੇ ਇਸ ਤਰ੍ਹਾਂ ਦੇ ਕਾਨੂੰਨ, ਜਿਹੜੇ ਕਾਲੇ ਕਾਨੂੰਨ ਜਿਸ ਨੂੰ ਕਿਸਾਨ ਕਾਲੇ ਕਾਨੂੰਨ ਕਹਿ ਰਿਹਾ, ਰੱਦ ਹੁੰਦੇ ਨੇ ਤਾਂ ਕੀ ਸਾਨੂੰ ਸੱਚਮੁੱਚ ਫਾਇਦਾ ਹੋਊਗਾ? ਜਾਂਦੇ ਜਾਂਦੇ ਬਸ ਬਤੌਰ ਇੱਕ ਕਿਸਾਨ ਮੈਂ ਤਾਂ ਇਹ ਜਾਣਨਾ ਚਾਹੂੰਗੀ ਕਿ ਜਿਵੇਂ ਤੁਸੀਂ ਮਿਹਨਤ ਲਗਾਈ ਹੈ ਸਾਰਿਆਂ ਨੇ ਕਿ ਇੱਕ ਕਾਨੂੰਨ ਰੱਦ ਹੋਣ, ਤਾਂ ਇਹਨਾਂ ਦਾ ਜਿਹੜਾ ਪੂਰਾ ਫਾਇਦਾ ਉਹ ਕਿਸ ਤਰ੍ਹਾਂ ਦਾ ਹੋਊਗਾ ਫਿਰ?
ਦੇਖੋ ਇਹਨੂੰ ਜੇ ਆਪਾਂ ਫਾਇਦਾ, ਇਹ ਇੱਕ ਤਲਵਾਰ ਲਟਕ ਰਹੀ ਹੈ ਕਿਸਾਨ ਤੇ ਵੀ ਜਿਹੜਾ ਸਾਨੂੰ ਇਹ ਯਕੀਨ ਹੈ ਵੀ ਇਹ ਸਾਡੀਆਂ ਜ਼ਮੀਨਾਂ ਖੁੱਸ ਜਾਣਗੀਆਂ ਤੇ ਕਾਰਪੋਰੇਟ ਘਰਾਣਿਆਂ ਨੂੰ ਚਲੀਆਂ ਜਾਣਗੀਆਂ।
ਜੀ।
ਜੇ ਕਾਨੂੰਨ ਰੱਦ ਹੁੰਦੇ ਆ ਤਾਂ ਫਾਇਦੇ ਤੇ ਤਾਂ ਅਸੀਂ ਪਹਿਲਾਂ ਵੀ ਹੈ ਨਹੀਂਗੇ ਕਿਸਾਨ ਤਾਂ ਪਹਿਲਾਂ ਹੀ ਰੁਲ ਰਿਹਾ।
ਜੀ।
ਜੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ, ਰੇਟ ਉਹ ਦੇ ਦੇਣ, ਭਾਅ ਦੇਣ, ਭਾਅ ਤਾਂ ਸਾਨੂੰ ਪਹਿਲਾਂ ਹੀ ਨਹੀਂ ਮਿਲ ਰਹੇ, ਖਰਚੇ ਸਾਡੇ ਵੱਧ ਹੋ ਰਹੇ ਆ, ਕਿਸਾਨ ਖੁਦਕੁਸ਼ੀਆਂ ਕਰ ਰਿਹਾ। ਇਹਦੇ ਨਾਲ ਇੱਕ ਜਿਹੜੀ ਲਟਕ ਰਹੀ ਤਲਵਾਰ ਹੈ ਵੀ ਆਉਣ ਵਾਲੇ ਜਵਾਕਾਂ ਦੇ ਕੋਲੇ ਸਾਡੀ ਜ਼ਮੀਨ ਨਹੀਂ ਰਹਿਣੀ, ਸਿਰਫ ਇਹ ਇਸ ਚੀਜ਼ ਦੀ ਗਰੰਟੀ ਹੋ ਜੂਗੀ ਵੀ ਉਹ ਉਹਨੂੰ ਅਸੀਂ ਰੋਕ ਲਿਆ ਹੈਗਾ। ਪਰ ਫਾਇਦੇ 'ਚ ਅਸੀਂ ਨਾ ਅੱਜ ਹੈ ਨਾ ਇਹ ਕਾਨੂੰਨ ਵਾਪਸ ਹੋਣ ਤੋਂ ਬਾਅਦ ਹੋਣਾ। ਜੇ ਫਾਇਦੇ ਵਾਲੀ ਗੱਲ ਹੁੰਦੀ ਤਾਂ ਕਿਸਾਨ ਖੁਦਕੁਸ਼ੀਆਂ ਕਿਉਂ ਕਰਨ? ਜਿਹੜਾ ਸਾਨੂੰ ਵਾਜਬ ਭਾਅ ਹੈ ਉਹ ਨਹੀਂ ਮਿਲ ਰਿਹਾ। ਅਸੀਂ ਬੜਾ ਕੁਛ ਇੱਥੇ ਆਪਦੀਆਂ ਸੀ, ਜਦੋਂ ਇੱਥੇ ਆ ਕੇ ਸੌਸ ਬਣਾਉਣ ਲੱਗੇ ਸੀ, ਆਹ ਸੰਗਰੂਰ ਜ਼ਿਲ੍ਹੇ 'ਚ ਫੈਕਟਰੀ ਲਾਈ ਸੀ, ਅਸੀਂ ਉਦੋਂ ਦੇਖਿਆ ਸਾਡੇ ਪੰਜਾਬ ਦੇ ਕਿਸਾਨਾਂ ਨੇ ਟਮਾਟਰ ਬੀਜ ਕੇ ਵੀ ਵੇਖਿਆ ਤੇ ਇਹਨਾਂ ਨੂੰ ਆਲੂ ਵੀ ਬੀਜ ਕੇ ਵੇਖਿਆ ਵੀ ਚਿਪਸ ਵਾਸਤੇ ਦੇਵਾਂਗੇ, ਉਹ ਕੰਟਰੈਕਟ ਫਾਰਮਿੰਗ ਵਾਸਤੇ ਅੰਗੂਰਾਂ ਨੂੰ ਵੇਚ ਕੇ ਵੇਖਿਆ। ਇਹ ਇਹਨਾਂ ਨੇ ਜਦੋਂ ਵੀ ਇਹ ਕੰਟਰੈਕਟ ਫਾਰਮਿੰਗ ਆਪਦੇ ਹੱਕ 'ਚ ਰੱਖੀ ਹੈ, ਉਹ ਉਹ ਉਹਦੀ ਉਹ ਛਾਂਟੀ ਕਰਨ ਵਾਸਤੇ, ਉਹਦੇ ਸਾਈਜ਼ ਦੀ ਛਾਂਟੀ ਕਰਨ ਵਾਸਤੇ, ਚਾਹੇ ਉਹ ਲਾ ਕੇ ਮਸ਼ੀਨ, ਚਾਹੇ ਕੁਛ ਹੈ, ਉਹਦੇ ਜ਼ਿਮੀਂਦਾਰ ਦੇ ਫਸਲ ਨੂੰ ਰੋਲ ਲਿਆ। ਆਲੂ ਵਾਸਤੇ ਕੀ ਸੀ ਵੀ ਜੇ ਤਿੰਨ ਤਿੰਨ ਤਰ੍ਹਾਂ ਦੇ ਝਾਰਨੇ ਲਾ ਦਿੰਦੇ ਤਿੰਨ ਤੇ ਇੱਕ ਤਰ੍ਹਾਂ ਦਾ ਸਮਾਲ ਸਾਈਜ਼, ਮੀਡੀਅਮ ਸਾਈਜ਼ ਤੇ ਲਾਰਜ ਸਾਈਜ਼ ਠੀਕ ਹੈ।
ਜੀ, ਜੀ,
ਤੇ ਉਹ ਜੱਟ ਨੂੰ ਕਹਿ ਦਿੰਦੇ ਵੀ ਆ ਜਿਹੜਾ ਲਾਰਜ ਤੇ ਸਮਾਲ ਹੈ ਇਹ ਤੁਸੀਂ ਚੱਕ ਕੇ ਲੈ ਜਾਓ, ਮੀਡੀਅਮ ਅਸੀਂ ਰੱਖ ਲਿਆ, ਤੇ ਉਹ ਉਹ ਮੁੜ ਕੇ ਉਹ ਸੜਕਾਂ ਤੇ ਸਿੱਟਦੇ ਫਿਰਦੇ ਸੀ।
ਆਹ ਜੀ
ਇਹ ਇਹ ਇਹਨਾਂ ਨੇ ਕੰਟਰੈਕਟ ਫਾਰਮਿੰਗ 'ਚ ਇਸੇ ਤਰ੍ਹਾਂ ਹੀ ਰੋਲਿਆ, ਅੱਗੇ ਵਾਸਤੇ ਵੀ ਇਹਨਾਂ ਦੇ ਹੱਕ 'ਚ ਹੈ। ਯਾਨੀ ਤੁਸੀਂ ਇਸ ਤਰਾਸਦੀ ਨੂੰ ਹੋਰ ਕੀ ਜਾਣੋਗੇ ਵੀ ਇੱਕ ਬੰਦੇ ਨਾਲ ਹੇਰਾ ਫੇਰੀ ਹੋ ਗਈ, ਇਹ ਕਰਤਾ ਵੀ ਜਿਹਦੇ ਕੋਲੇ ਪੈਨ ਕਾਰਡ ਹੈਗਾ ਉਹ ਫਸਲ ਖਰੀਦ ਸਕਦਾ।
ਹਾਂ ਜੀ।
ਮੇਰੇ ਨਾਲ ਮੈਥੋਂ ਮੈਂ ਫਸਲ ਵੇਚੀ ਹੈ, ਮੇਰੇ ਨਾਲ ਧੋਖਾ ਹੋ ਗਿਆ, ਮੈਂ ਅਦਾਲਤ 'ਚ ਵੀ ਨਹੀਂ ਜਾ ਸਕਦਾ।
ਹਾਂ, ਐਸਡੀਐਮ ਤੱਕ ਹੀ ਸੀ
ਇਹ ਇਹ ਐਸਡੀਐਮ ਤੱਕ ਇਹਨਾਂ ਨੇ ਸੀਮਿਤ ਕਰਕੇ ਰੱਖਤੇ ਆ। ਐਸਡੀਐਮ, ਡੀਸੀ, ਇਹ ਮਸ਼ੀਨਰੀ ਕਿਹਦੀ ਹੈ?
ਜੀ।
ਇਹ ਤਾਂ ਜੇ ਜੇ ਪ੍ਰਧਾਨ ਮੰਤਰੀ ਤੇ ਉਹ ਉਹ ਅਡਾਨੀਆਂ ਅੰਬਾਨੀਆਂ ਦੇ ਨਾਲ ਦੇ ਹੱਕ 'ਚ ਚੱਲਦੇ ਆ, ਉਹ ਕਰਦੇ ਆ, ਤੇ ਇਹ ਤਾਂ ਵਿਚਾਰੇ ਫਿਰ ਉਹ ਉੱਥੇ ਆ ਕੇ ਇਹ ਤਾਂ ਉਹਨਾਂ ਉੱਥੇ ਮੁਲਾਜ਼ਮ ਹੈ।
ਇਹ
ਫਿਰ ਇਹਨਾਂ ਨੇ ਤਾਂ ਹੁਣ ਤਾਂ ਸਿਸਟਮ ਹੀ ਇਹੋ ਜਿਹਾ ਹੋ ਗਿਆ, ਅਫਸਰਸ਼ਾਹੀ ਏਸੀ ਕਮਰਿਆਂ 'ਚ ਬੈਠੀ ਉੱਥੇ ਉਹ ਆਪਦੀਆਂ ਸਕੀਮਾਂ ਬਣਾਉਂਦੀ ਹੈ, ਤੇ ਜਿਹੜਾ ਜਿਹੜਾ ਸਿਆਸਤਦਾਨ ਨਾਲ ਅਫਸਰਸ਼ਾਹੀ ਰਲੀ ਹੋਈ ਹੈ, ਇਹਨਾਂ ਦੋਹਾਂ ਦਾ ਗੱਠਜੋੜ ਹੈ।
ਜੀ, ਇੱਕ ਮੰਡੀ ਬਣ ਗਈ ਨਾਲੇ ਕਹਿੰਦੇ।
ਤੇ ਜਿਹੜੀ ਇੱਕ ਮੰਡੀ ਵਾਲਾ ਤਾਂ ਸਾਨੂੰ ਬੇਹਾ ਖਵਾਉਣਾ ਹੈ।
ਹਾਂ,
ਇਹ ਅਡਾਨੀ ਅੰਬਾਨੀ ਹੈ, ਇਹ ਸਾਰੀ ਫਸਲ ਨੂੰ ਸਾਡੇ ਨੂੰ ਸਟੋਰੇਜ ਕਰ ਲੈਣਗੇ।
ਜੀ
ਜਿਹੜੇ ਗਰੀਬਾਂ ਨੂੰ ਅੱਜ ਦੋ ਰੁਪਏ ਕਿਲੋ ਦਾਲ ਮਿਲੀ ਜਾਂਦੀ ਹੈ, ਕਣਕ ਆਟਾ ਮਿਲੀ ਜਾਂਦਾ, ਜਦੋਂ ਸਰਕਾਰ ਦੀ ਸਟੋਰੇਜ ਹੀ ਨਾ ਹੋਈ, ਦੱਸੋ ਕੌਣ ਇਹਨਾਂ ਨੂੰ ਇਹ ਦੇਊਗਾ?
ਜੀ ਜੀ।
ਇਹ ਕਹਿੰਦੇ ਆ ਵੀ ਅੱਜ ਅਸੀਂ ਮੰਡੀ ਬਰਾਬਰ ਦੇ, ਇੱਕ ਸਰਕਾਰੀ ਮੰਡੀ ਹੋਊ, ਇੱਕ ਪ੍ਰਾਈਵੇਟ। ਹੁਣ ਮੈਨੂੰ ਇਹ ਦੱਸੋ ਵੀ ਪ੍ਰਾਈਵੇਟ ਇੱਕ ਥਾਂ ਤੇ ਪ੍ਰਾਈਵੇਟ ਸੈਕਟਰ ਕੰਮ ਕਰੀ ਜਾਂਦਾ ਹੋਵੇ, ਦੂਜੇ ਪਾਸੇ ਸਰਕਾਰੀ ਹੋਵੇ, ਅੱਜ ਤੱਕ ਪ੍ਰਾਈਵੇਟ ਨੇ ਸਰਕਾਰੀ ਨੂੰ ਖੜਨ ਦਿੱਤਾ ਕਿਸੇ 'ਚ?
ਹਾਂ
ਚਾਹੇ ਕੋਈ ਵੀ ਕੀਤਾ। ਇਹਦੇ ਇਹਦੇ ਇਸ ਮੰਡੀ 'ਚ ਸਰਕਾਰੀ ਮੰਡੀ ਨੂੰ ਬਿਲਕੁਲ ਰੋਲਿਆ ਜਾਣਾ।
ਜੀ
ਹੁਣ ਪੰਜਾਬ ਦਾ ਜਿਹੜਾ ਇਹ ਆਪਾਂ ਇਹ ਕਹੇ ਮੰਡੀਕਰਨ ਬੋਰਡ ਹੈ, ਕਿੰਨਾ ਪੈਸਾ ਜਿਹੜਾ ਉਹ ਹੈ ਸੜਕਾਂ ਤੇ ਖਰਚਦਾ, ਪੇਂਡੂ ਵਿਕਾਸ ਤੇ ਖਰਚਦਾ, ਉਹ ਜਿਹੜਾ ਅਸੀਂ ਜਦੋਂ ਉਹਦੀ ਫੀਸ ਹੀ ਨਾ ਆਈ ਉਹਦੇ ਕੋਲੇ, ਉਹ ਕਿੱਥੋਂ ਹੋਊਗਾ?
ਜੀ,
ਇਹ ਜਿਹੜਾ ਇਹ ਢਾਂਚਾ ਹੈ ਵਿਕਾਸ ਦਾ ਢਾਂਚਾ, ਇਹ ਵੀ ਰੁਕ ਜਾਣਾ ਹੈ।
ਹਾਂ, ਵਿਕਾਸ ਸਹੀ।
ਇਹ ਬਹੁਤ ਖਤਰਨਾਕ।
ਜੀ ਬਲਤੇਜ ਜੀ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਮੁੱਚੇ ਪੰਜਾਬੀਆਂ ਵੱਲੋਂ ਜਿਹੜੇ ਕਿ ਇਸ ਵਕਤ ਆਪਣੇ ਇਸ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਨੇ, ਤੇ ਖਾਸ ਤੌਰ ਤੇ ਮੇਰੇ ਯਾਨੀ ਕਿ ਖੁਸ਼ਬੀਰ ਸਿੱਧੂ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਸਰੋਤਿਆਂ ਨੂੰ, ਸਾਰਿਆਂ ਨੂੰ, ਸਾਰੀ ਟੀਮ ਨੂੰ, ਸਾਰੀ ਟੀਮ ਨੂੰ ਸਤਿ ਸ੍ਰੀ ਅਕਾਲ।
ਇਸੇ ਦੇ ਨਾਲ ਮੈਨੂੰ ਖੁਸ਼ਬੀਰ ਸਿੱਧੂ ਨੂੰ ਅੱਜ ਦਾ ਇਹ ਵਿਸ਼ੇਸ਼ ਪ੍ਰੋਗਰਾਮ ਤੁਸੀਂ ਵੀ ਸਰੋਤਿਓ ਅਤੇ ਦਰਸ਼ਕੋ ਇੱਥੇ ਹੀ ਖਤਮ ਕਰਨ ਦੀ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।